ਇਹ ਸਾਨੂੰ ਭੁਲੇਖਾ ਲੱਗ ਗਿਆ ਮਸ਼ੀਨਾਂ ਵਿੱਚ, ਬੱਚਾ ਬਿਲਕੁਲ ਠੀਕ ਠਾਕ ਵਾ। ਵੇਖੋ, ਬਾਹਰ ਦੀਆਂ ਮਸ਼ੀਨਾਂ 'ਚ ਵੀ ਭੁਲੇਖਾ ਲੱਗ ਸਕਦਾ ਸਾਧ ਸੰਗਤ ਜੀ, ਨਹੀਂ, ਇਹ ਇੱਕ ਭਾਈ ਸਾਹਿਬ ਜੀ ਦੀ ਦੇਣ ਹੈ। ਬੱਚੀ ਦਾ ਨਾਮ ਅਸ਼ੀਸ਼ ਕੌਰ ਰੱਖਿਆ ਤੇ ਭਾਈ ਸਾਹਿਬ ਜੀ ਦੀ ਅਸੀਸਾਂ ਦੇ ਨਾਲ ਸਾਨੂੰ ਪੋਤਰੀ ਦੀ ਦਾਤ ਬਖਸ਼ੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋਰ ਭਾਈ ਸਾਹਿਬ ਜੀ ਦੇ ਬਾਕੀ ਬੇਨਤੀ ਦਾ 5 ਸਾਲ ਦਾ, ਕੱਲ੍ਹ ਵੀ ਬਚਨ ਮੈਂ ਕੀਤਾ ਸੀ, ਬੱਚਾ ਦੇ ਗੱਲਾਂ ਨਹੀਂ ਕਰਦਾ। ਮੇਰੀ ਬੇਨਤੀ ਹੈ ਸਾਧ ਸੰਗਤ ਗਾੜੀ, ਗੁਰੂ ਗ੍ਰੰਥ ਸਾਹਿਬ ਜੀ ਗਾੜੀ, ਭਾਈ ਸਾਹਿਬ ਜੀ ਮੈਂ ਹੱਥ ਜੋੜ ਕੇ ਝੋਲੀ ਵਿੱਚ ਖੈਰ ਮੰਗਦੀ ਹਾਂ। ਉਹ ਮਾਂ ਪਿਓ ਤਰਸਦਾ ਵਾ ਭਾਈ ਸਾਹਿਬ ਜੀ ਕਿ ਮੰਮੀ ਪਾਪਾ ਕਹਿ ਕੇ ਆਵਾਜ਼ ਮਾਰੇ, ਜੰਗਲ ਪਾਣੀ ਦੱਸੇ। ਇਹ ਵੀ ਕਿਰਪਾ ਭਾਈ ਸਾਹਿਬ ਜੀ, ਤੁਸੀਂ ਕਿੱਥੇ ਹੋ ਤੇ ਵੀ ਕਿਰਪਾ ਕਰ ਦਿਓ। ਬੱਚੇ ਦੀ ਪੜ੍ਹਾਈ ਦਾ ਟਾਈਮ 5 ਸਾਲ ਭਾਈ ਸਾਹਿਬ ਜੀ ਲੱਗ ਗਏ ਬੱਚੇ ਨੂੰ। ਮੈਂ ਹੱਥ ਜੋੜ ਕੇ ਖੈਰ ਮੰਗਦੀ ਸਾਧ ਸੰਗਤ ਜੀ, ਬੱਚਾ ਗੱਲਾਂ ਕਰਨ ਲੱਗ ਜੇ, ਬਹੁਤ ਸੋਹਣਾ ਬੱਚਾ। ਤੁਸੀਂ ਅਸੀਸ ਬਖਸ਼ੋਗੇ ਤੇ ਬੱਚਾ ਛੇਤੀ ਗੱਲਾਂ ਕਰੇਗਾ। ਵਾਹਿਗੁਰੂ ਜੀ।
ਵਾਹਿਗੁਰੂ।
ਮੇਰੇ ਨਾਮ ਵਿੱਚ ਰੰਗ ਲਓ ਭਾਈ ਸਾਹਿਬ ਜੀ, ਮੇਰੀ ਅਵਸਥਾ ਅੱਗੇ ਤੋਰ ਦਿਓ, ਮੇਰੀ ਜ਼ਿੰਦਗੀ ਲੰਘਦੀ ਰਹਿੰਦੀ।
ਵਾਹਿਗੁਰੂ।
ਮੇਰਾ ਮਰਨ ਜੰਮਣ ਦਾ ਚਿਰ ਅੱਗੇ ਕੱਟ ਦਿਓ। ਜੋ ਮੇਰੇ 'ਚ ਕਮੀਆਂ, ਮੇਰੀਆਂ ਕਮੀਆਂ ਪੂਰੀਆਂ ਕਰ ਦਿਓ। ਜੇ ਬੱਚੇ ਦੇ ਕੋਈ ਗਲਤੀ ਹੋ ਗਈ, ਸਾਡੇ ਪਰਿਵਾਰ ਤੋਂ ਕੋਈ ਵੀ ਜਾਣੇ ਅਣਜਾਣੇ, ਸਾਨੂੰ ਬਖਸ਼ ਲੈਣਾ ਵਾਹਿਗੁਰੂ ਜੀ, ਸਾਨੂੰ ਬਖਸ਼ ਲੈਣਾ। ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬੀਬੀ ਨਿਰਮਲ ਕੌਰ ਜੀ ਬਟਾਲਾ। ਬਹੁਤ ਪੁਰਾਣੇ ਜੁੜੇ ਹੋਏ ਗੁਰਮੁਖ, ਬਹੁਤ ਅਨੁਭਵ ਹੈ ਇਹਨਾਂ ਦਾ। ਸੋ ਜਿਹੜੇ ਗੁਰਮੁਖ ਪਿਆਰੇ ਅਨੁਭਵ ਤੋਂ ਹੁਣ ਰਹਿ ਗਏ ਨੇ, ਉਹਨਾਂ ਨੇ ਕੱਲ੍ਹ ਨੂੰ ਸਾਂਝੇ ਕਰਨੇ। ਕੱਲ੍ਹ ਨੂੰ ਸਵੇਰ ਦੀ ਕਥਾ ਤੋਂ ਬਾਅਦ ਅਨੁਭਵ ਸਾਂਝੇ ਕਰਨੇ ਹਨ। ਕੱਲ੍ਹ ਨੂੰ ਆਪਣੇ ਕੋਲ ਸਮਾਂ ਕਾਫੀ ਹੈ। ਅੱਜ ਕਿਉਂਕਿ ਅੰਮ੍ਰਿਤ ਸੰਚਾਰ ਸੀ, ਸਵੇਰ ਦੇ ਸਮੇਂ ਅਨੁਭਵ ਸਾਂਝੇ ਨਹੀਂ ਸੀ ਹੋ ਸਕੇ। ਸੋ ਅੱਜ ਜਿਹੜੇ ਗੁਰਮੁਖ ਰਹਿ ਗਏ ਨੇ, ਉਹ ਕੱਲ੍ਹ ਸਵੇਰੇ ਕਥਾ ਤੋਂ ਬਾਅਦ ਕਰਨੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਮੇਰੇ ਮਾਲਕ ਦਾ, ਕੋਟਨ ਕੋਟ ਸ਼ੁਕਰਾਨਾ। ਆਪਣੇ ਨਿਤਾਣੇ ਨਿਮਾਣੇ ਬੱਚਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ।
ਉਹਨਾਂ ਦੀ ਇੱਜ਼ਤ ਆਪ ਰੱਖ ਦਿੰਦੇ ਆ, ਆਪ ਰੱਖ ਦਿੰਦੇ ਆ। ਇਹ ਸਾਰੇ ਨਾਟਕ ਤਮਾਸ਼ੇ, ਇਹ ਸਾਰੀਆਂ ਪ੍ਰਾਪਤੀਆਂ, ਬੱਚਿਆਂ ਦੇ ਠੀਕ ਹੋਣਾ, ਰੋਗਾਂ ਦਾ ਖਤਮ ਹੋ ਜਾਣਾ, ਘਰ ਦੇ ਵਿੱਚ ਖੈਰ ਸੁੱਖ ਹੋਣਾ, ਅਧਿਆਤਮਿਕ ਮਾਰਗ ਦੀਆਂ ਤਰੱਕੀਆਂ ਹੋਣੀਆਂ, ਇਹ ਸਭ ਕੁਝ ਮੇਰਾ ਵੈਦ ਗੁਰੂ ਗੋਬਿੰਦਾ ਦਾ ਹੈ। ਸਿਰਫ ਉਹ ਦਾਸ ਨੂੰ ਵਡਿਆਈ ਦਿੰਦੇ ਆ, ਦਾਸ ਨੂੰ ਅੱਗੇ ਕਰ ਦਿੰਦੇ ਆ। ਦਾਸ ਤੇ ਆਪਣੇ ਮੁਖ ਦੇ ਵਿੱਚੋਂ ਇੱਕ ਵੀ ਸ਼ਬਦ ਨਹੀਂ ਬੋਲ ਸਕਦਾ, ਦਾਸ ਦੀ ਕੋਈ ਔਕਾਤ ਨਹੀਂ। ਉਹ ਆਪ ਜਿਹਨੂੰ ਤਾਂ ਆਪਾਂ ਸੁਣਦੇ ਆ ਰਹੇ ਹਾਂ, ਪੜ੍ਹਦੇ ਆ ਰਹੇ ਹਾਂ, ਕਰੈ ਕਰਾਵੈ ਆਪੇ ਆਪ, ਮਾਨਸ ਕੈ ਕਿਛ ਨਾਹੀ ਹੱਥ। ਆਪਾਂ ਤਾਂ ਬੰਦੇ ਆ, ਮਾਨਸ ਹੈ ਦਾਸ ਦਾ। ਦਾਸ ਦੇ ਹੱਥ ਦੇ ਵਿੱਚ ਨਹੀਂ ਹੈ ਕੁਝ ਵੀ, ਮੇਰਾ ਪਿਤਾ ਕਰਦਾ ਹੈ। ਪਰ ਕਰਦਾ ਕਦੋਂ ਹੈ? ਕਦੋਂ ਕਰਦਾ ਹੈ? ਜਾਂ ਤੇ ਤੁਹਾਨੂੰ ਆਪ ਪਿਤਾ ਨੂੰ ਖੁਸ਼ ਕਰਨਾ ਪਏਗਾ, ਪਿਤਾ ਦੇ ਹੁਕਮ ਮੰਨਣੇ ਪੈਣੇ ਆ, ਪਿਤਾ ਦੇ ਬਚਨ ਕਮਾਉਣੇ ਪੈਣੇ, ਜਾਂ ਫਿਰ ਕੋਈ ਵਿਚੋਲਾ ਬੁਲਾਉਣਾ ਪੈਣਾ। ਉਹ ਆ ਕੇ ਤੁਹਾਡੀ ਡਾਇਰੈਕਟ ਗੱਲ ਨਹੀਂ ਹੁੰਦੀ ਤਾਂ ਵਿਚੋਲਾ ਕਰਵਾ ਸਕਦੇ। ਵੈਸੇ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਡਾਇਰੈਕਟ ਆਪਣੇ ਪਿਓ ਦੇ ਨਾਲ ਗੱਲ ਕਰਿਆ ਕਰੀਏ। ਏਕ ਪਿਤਾ ਏਕਸ ਕੇ ਹਮ ਬਾਰਕ, ਆਪਾਂ ਸਾਰੇ ਉਹਦੇ ਬੱਚੇ ਹਾਂ, ਬੱਚੇ ਹਾਂ ਆਪਾਂ ਸਾਰੇ ਉਸ ਦੇ। ਅਤੇ ਇਹ ਵੀ ਪਿਤਾ ਨੇ ਕਿਹਾ ਹੈ, ਜੋ ਮੰਗੈ ਠਾਕੁਰ ਆਪਣੇ ਤੋਂ ਉਹ ਦਿੰਦਾ ਹੈ। ਜੋ ਵੀ ਤੁਸੀਂ ਮੰਗੋਗੇ ਉਹ ਦੇਊਗਾ, ਪਰ ਕਦੋਂ ਦੇਊਗਾ? ਅਕਸਰ ਜਿਹੜਾ ਦਾਸ ਰੋਜ਼ ਬਚਨ ਬੋਲਦਾ ਹੈ, ਤੁਹਾਨੂੰ ਸੁੱਖ ਕਦੋਂ ਮਿਲਣੇ ਆ? ਜਦੋਂ ਤੁਹਾਨੂੰ ਦੇਗਾ। ਕਦੋਂ ਦੇਗਾ? ਜਿਸ ਦਿਨ ਤੁਹਾਡੀ ਅਰਦਾਸ ਪੂਰੀ ਹੋ ਜਾਏਗੀ। ਕਿਹੜੀ ਅਰਦਾਸ? ਵਾਹਿਗੁਰੂ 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 ਚਿੱਤ ਆਵੇ। ਜਿੱਦੇ ਆਹ ਅਰਦਾਸ ਤੁਹਾਡੀ ਪੂਰੀ ਹੋ ਗਈ, ਜਿਸ ਦਿਨ ਤੁਸੀਂ ਤਨ ਮਨ ਧਨ ਸਭ ਸੌਂਪ ਗੁਰ ਕੋ, ਫਿਰ ਹਿੱਕ ਤਾਣ ਕੇ ਕਹੋਗੇ, ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ। ਉਸ ਦਿਨ ਤੁਸੀਂ ਮੰਗੋਗੇ, ਫਿਰ ਉਸ ਦਿਨ ਬਾਪੂ ਦਾਤ ਝੋਲੀ ਦੇ ਵਿੱਚ ਪਾ ਦੇਗਾ। ਫਿਰ ਕੀ ਹੋਵੇਗਾ? ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਸਾਰੇ ਸੁੱਖ ਦੁਨੀਆ ਦੇ, ਸਰਬ ਮੀਨਜ਼ ਸਾਰੇ, ਦੁਨੀਆ ਦੇ ਸਾਰੇ ਸੁੱਖ ਤੁਹਾਡੀ ਝੋਲੀ ਦੇ ਵਿੱਚ ਉਸ ਦਿਨ ਮੇਰੇ ਗੁਰੂ ਨੇ ਪਾ ਦੇਣੇ। ਬਸ ਕੀ ਕਰਨਾ? ਉਹੀ ਤਿੰਨ ਵਚਨ, ਉਹੀ ਤਿੰਨ ਵਚਨ ਪੱਲੇ ਗੰਢ ਦੇ ਲਿਓ, ਅੰਦਰ ਵਸਾ ਲਿਓ। ਨਹੀਂ ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਵੈਰ ਵਿਰੋਧ ਕਰਨਾ, ਨਹੀਂ ਕੋਈ ਸਵਾਸ ਖਾਲੀ ਜਾਣ ਦੇਣਾ। ਪੁੰਨ ਦਾਨ ਧਰਮ ਵੱਧ ਤੋਂ ਵੱਧ ਕਰਨਾ, ਜ਼ਰੂਰਤ ਤੋਂ ਹੈਸੀਅਤ ਤੋਂ ਜ਼ਿਆਦਾ ਕਰਨਾ। ਬਸ ਇਹ ਤਿੰਨ ਵਚਨ ਆਪਣੀ ਝੋਲੀ ਦੇ ਵਿੱਚ ਪਾ ਲਓ। ਇੱਕ ਯੂਟਿਊਬਰਾਂ ਨੂੰ ਬੇਨਤੀ, ਜਿਹੜਾ ਚੌਥੇ ਆਪਾਂ ਨੇ ਰਾਤ ਨੂੰ ਕਥਾ ਕੀਤੀ ਸੀ, ਜਿਸ ਦਿਨ ਜੈਕਾਰਿਆਂ ਦੇ ਨਾਲ ਪੰਡਾਲ ਗੂੰਜਿਆ ਸੀ, ਜਿਸ ਦਿਨ ਸੰਗਤਾਂ ਨੇ ਸਵੀਕਾਰ ਕੀਤਾ ਸੀ, ਕੀ ਸਵੀਕਾਰ ਕੀਤਾ ਸੀ? ਕਿ ਅਸੀਂ ਆਪਣੇ ਵਿੱਚ ਚੇਂਜਿੰਗ ਲੈ ਕੇ ਆਵਾਂਗੇ, ਅਸੀਂ ਸੱਸ ਨੂੰ ਮਾਂ ਵਾਲਾ ਦਰਜਾ ਦੇਵਾਂਗੇ, ਅਸੀਂ ਨੂੰਹ ਨੂੰ ਧੀ ਦੇ ਬਰਾਬਰ ਰੱਖਾਂਗੇ। ਇਹ ਵਾਅਦਾ ਕੀਤਾ ਸੀ ਸੰਗਤਾਂ ਨੇ। ਉਹ YouTube ਦੇ ਉੱਤੋਂ ਕੱਢ ਕੇ ਅਲੱਗ ਦਾਸ ਨੂੰ ਦਿਓ ਤੇ ਉਹਨੂੰ ਕੱਢ ਕਰਕੇ, ਮਤਲਬ ਕਿ ਜਿਹੜੀ ਆਪਾਂ ਜਿੰਨੀਆਂ ਕੁ ਸੰਗਤਾਂ ਦੇ ਨਾਲ ਵਚਨ ਕੀਤੇ ਸੀ ਨਾ, ਸੰਗਤਾਂ ਨੇ ਵਾਅਦੇ ਕੀਤੇ ਸੀ, ਉਹ ਉਨੀ ਕੁ ਦਾਸ ਨੂੰ ਦਿਓ। ਦਾਸ ਤੁਹਾਨੂੰ ਵਾਰ-ਵਾਰ ਯਾਦ ਕਰਾਏਗਾ ਚੀਜ਼, ਵਾਰ-ਵਾਰ ਯਾਦ ਕਰਾਏਗਾ ਤੇ ਸਾਨੂੰ ਮਹਿਸੂਸ ਹੁੰਦਾ ਰਹੇਗਾ ਕਿ ਅਸੀਂ ਕੋਈ ਵਚਨ ਕੀਤਾ ਸੀ, ਅਸੀਂ ਕੋਈ ਵਾਅਦਾ ਕੀਤਾ ਸੀ। ਜੇ ਵਾਅਦੇ ਤੋਂ ਤੁਸੀਂ ਮੁੱਕਰੋਗੇ ਤਾਂ ਮਹਾਰਾਜ ਸਾਨੂੰ ਮਾਫ ਕਰੋ।
ਲਾ ਗਿਆ।